ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਹਾਂਜੀ, ਦਿਖਾਉਂਦੇ ਹਾਂ ਕਿ ਆਪਾਂ ਆਲੂ ਮਟਰ ਦੀ ਸਬਜ਼ੀ ਕਿਸ ਤਰ੍ਹਾਂ ਬਣਾਉਂਦੇ ਹੈਗੇ। ਉਹਦੇ ਲਈ ਆਪਾਂ ਨੇ ਸਮਾਨ ਆਪਣਾ ਤਿਆਰ ਕਰਕੇ ਰੱਖ ਲਿਆ ਜੀ, ਜਿਹਦੇ ਲਈ ਸਾਨੂੰ ਚਾਹੀਦੇ ਨੇ ਇੱਕ ਕੌਲੀ ਮਟਰਾਂ ਦੀ ਤੇ ਅਦਰਕ ਲੈ ਰੱਖਿਆ ਜੀ ਅਸੀਂ ਨੇ ਇੱਕ ਕਲੀ, ਤੇ ਲਸਣਾਂ ਦੀਆਂ ਦੋ ਕਲੀਆਂ ਲੈ ਲਈਆਂ ਸੀ ਜੀ। ਜੀ ਆਪਾਂ ਪਹਿਲਾਂ ਗ੍ਰਾਈਂਡ ਕਰਨ ਲਈ ਪਿਆਜ਼ ਪਾ ਲਏ ਨੇ ਜੀ, ਪਹਿਲਾਂ ਗ੍ਰਾਈਂਡ ਕਰਦੇ ਹਾਂ ਉਹਨਾਂ ਨੂੰ। ਹਾਂਜੀ, ਆਪਾਂ ਪਿਆਜ਼ ਦਾ ਪੇਸਟ ਤਿਆਰ ਕਰ ਲਿਆ। ਹਾਂਜੀ, ਇਹਦੇ ਵਿੱਚ ਆਪਣੇ ਅਦਰਕ ਤੇ ਲਸਣ ਪਾ ਦਿੱਤਾ ਜੀ, ਇਹਨਾਂ ਨੂੰ ਗ੍ਰਾਈਂਡ ਕਰਦੇ ਆਪਾਂ। ਹਾਂਜੀ, ਇਹ ਲੈ ਲਿਆ ਆਪਾਂ ਮਿਰਚਾਂ। ਫਰਾਈ ਪੈਨ ਗਰਮ ਰੱਖ ਦਿੱਤਾ ਸੀ, ਇਹਦੇ ਵਿੱਚ ਆਪਾਂ ਹੁਣ ਤੇਲ ਪਾਉਣ ਲੱਗੇ ਹਾਂਗੇ। ਤੇਲ ਗਰਮ ਹੋ ਰਿਹਾ ਹੈਗਾ ਵੀ ਆਪਾਂ ਜੀਰਾ ਪਾ ਦਿੱਤਾ। ਹੁਣ ਇਹਦੇ ਵਿੱਚ ਪਿਆਜ਼ ਤੇ ਅਦਰਕ ਲਸਣ ਦਾ ਪੇਸਟ ਪਾਵਾਂਗੇ। ਅਦਰਕ ਲਸਣ ਦਾ ਪੇਸਟ ਪਾ ਦਿੱਤਾ। ਇਹਦੇ ਵਿੱਚ ਆਪਾਂ ਸੈਲੋ ਫਰਾਈ ਕਰਾਂਗੇ ਹਲਕਾ ਹਲਕਾ ਜਿਹਾ, ਤਾਂ ਜੋ ਇਹਦੀ ਖੁਸ਼ਬੂ ਵਧੀਆ ਆਵੇ। ਉਸ ਤੋਂ ਬਾਅਦ ਆਪਾਂ ਪਿਆਜ਼ ਪਾਉਣ ਲੱਗੇ ਹਾਂ। ਹਾਂਜੀ, ਇਹਦੇ ਵਿੱਚ ਆਪਾਂ ਹੁਣ ਪਿਆਜ਼ ਪਾ ਰਹੇ ਹਾਂ। ਹਲਕਾ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਭੁੰਨਣਾ ਹੈ। ਥੋੜਾ ਜਿਹਾ ਆਪਾਂ ਪੇਸਟ ਪਹਿਲਾਂ ਦਾ ਅਦਰਕ ਲਸਣ ਦਾ ਪੇਸਟ ਨੂੰ ਭੁੰਨ ਲਿਆ ਸੀਗਾ। ਅਸੀਂ ਜ਼ਿਆਦਾ ਬਰੀਕ ਨਹੀਂ ਕਰਦੇ ਹੁੰਦੇ ਪਿਆਜ਼ ਨੂੰ। ਹਾਂਜੀ, ਹਰੀ ਮਿਰਚ ਦਾ ਪੇਸਟ ਪਾ ਰਹੇ ਹਾਂ ਆਪਾਂ ਨੂੰ, ਭੁੰਨ ਲਿਆ ਹਲਕਾ ਹਲਕਾ। ਇਹਦੇ ਵਿੱਚ ਨਮਕ ਤੇ ਲਾਲ ਮਿਰਚ ਪਾਊਡਰ ਪਾਵਾਂਗੇ, ਅਕੋਰਡਿੰਗ ਟੂ ਸਵਾਦ ਪਾਵਾਂਗੇ ਜੀ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਪਿਊਰੀ ਟਮਾਟਰ ਦੀ ਬਣਾਈ ਹੋਈ ਸੀ ਜਿਹੜੀ। ਨਾਲ ਨਾਲ ਹਿਲਾ ਰਹੇ ਹਾਂ। ਲਾਲ ਮਿਰਚ ਪਾ ਰਹੇ ਹਾਂ ਥੋੜੀ ਜਿਹੀ, ਕਿਉਂਕਿ ਹਰੀ ਮਿਰਚ ਬਹੁਤ ਤੇਜ਼ ਹੁੰਦੀ ਹੈਗੀ। ਆਪਾਂ ਇਹਦੇ ਵਿੱਚ ਐਡ ਕਰਨ ਲੱਗੇਗੇ ਹਲਦੀ ਤੇ ਨਮਕ। ਹਾਂਜੀ, ਇਹਨੂੰ ਆਪਾਂ ਥੋੜਾ ਥੋੜਾ ਭੁੰਨ ਰਹੇ ਹਾਂਗੇ। ਮਸਾਲਾ ਆਪਣਾ ਰੈਡੀ ਹੋ ਚੁੱਕਿਆ ਸਬਜ਼ੀ ਲਈ। ਮਸਾਲੇ ਨੇ ਤੇਲ ਛੱਡ ਦਿੱਤਾ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਥੋੜਾ ਜਿਹਾ, ਇੱਕ ਗਲਾਸ ਪਾਣੀ ਦੇ ਵਿੱਚ ਮਟਰ ਤੇ ਆਲੂ ਵਗੈਰਾ ਜਿਹੜੇ ਆਪਣੇ ਤਿਆਰ ਕੀਤੇ ਹੋਏ ਨੇ ਉਹ ਪਾਵਾਂਗੇ। ਇਹਦੇ ਵਿੱਚ ਹੁਣ ਆਪਾਂ ਨੇ ਪਾ ਦਿੱਤੇ ਆਲੂ। ਐਨ ਮਸਾਲੇ ਦੇ ਵਿੱਚ ਇਹਨੂੰ ਡਿਪ ਕਰਕੇ ਫਿਰ ਇੱਕ ਗਲਾਸ ਪਾਣੀ ਦਾ ਪਾ ਕੇ ਫਿਰ ਉਬਾਲਾ ਦਵਾ ਕੇ ਜਿਸ ਤੋਂ ਬਾਅਦ ਆਪਾਂ ਮਟਰ ਪਾਵਾਂਗੇ। ਬਣ ਕੇ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਜੀ ਮਸਾਲੇ ਦੇ ਵਿੱਚੋਂ। ਜੀ ਇੱਧਰ ਆਪਣਾ ਫਰਾਈ ਪੈਨ ਗਰਮ ਹੋ ਚੁੱਕਿਆ। ਇਹਦੇ ਵਿੱਚ ਬਣਾਵਾਂਗੇ ਆਪਾਂ jeera rice. ਤੁਹਾਨੂੰ ਦਿਖਾਉਂਦੇ ਹਾਂ ਵੀ jeera rice ਕਿਵੇਂ ਬਣਦੇ ਨੇਗੇ। ਆਇਲ ਆਪਣਾ ਗਰਮ ਹੋ ਰਿਹਾ ਹੈਗਾ। ਜੀਰਾ ਪਾ ਦਿੱਤਾ ਆਪਾਂ ਨੇ ਇਹਦੇ ਵਿੱਚ। ਹਲਕਾ ਹਲਕਾ ਜੀਰੇ ਨੂੰ ਭੁੰਨ ਲਵਾਂਗੇ। ਜੀਰਾ ਬਰਾਊਨ ਹੋਣ ਤੇ ਆਪਾਂ ਨੇ ਇਹਦੇ ਵਿੱਚ ਪਾ ਲੈਣਾ ਪਾਣੀ ਇੱਕ ਗਲਾਸ, ਥੋੜਾ ਜਿਹਾ ਨਮਕ ਐਡ ਕਰ ਦੇਣਾ। ਇੱਧਰ ਆਪਣੀ ਸਬਜ਼ੀ ਬਣ ਰਹੀ ਹੈ, ਦੇਖਦੇ ਹਾਂ ਉਬਾਲ ਆ ਗਿਆ ਜੀ, ਭਾਫ ਨਿਕਲ ਰਹੀ।
ਦੇਖੋ ਜੀ, ਕਿੰਨੀ ਸੋਹਣੀ ਲੁੱਕ ਆ ਰਹੀ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਟਰ, ਜੋ ਧੋਤੇ ਹੋਏ ਨੇ ਆਪਣੇ ਪਹਿਲਾਂ। ਹੁਣ ਆਪਾਂ 10 ਤੋਂ 11-12 ਮਿੰਟ ਤੱਕ ਪਕਾਵਾਂਗੇ ਇਸ ਨੂੰ। ਫਿਰ ਬਣ ਕੇ ਦਿਖਾਉਂਦੇ ਆ ਵੀ ਤੁਹਾਨੂੰ ਸਬਜ਼ੀ ਕਿਵੇਂ ਬਣੀ ਹੈ ਜੀ। ਹੁਣ ਆਪਾਂ ਨੇ ਪਾਤਾ ਜੀਰੇ ਦਾ ਤੇ ਪਾਣੀ ਇੱਕ ਗਲਾਸ। ਪਾਣੀ ਨੂੰ ਉਬਾਲ ਆ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਉਣੇ ਰਾਈਸ। 15 ਮਿੰਟ ਲਈ ਆਪਾਂ ਰਾਈਸ ਭਿਉਂ ਕੇ ਰੱਖ ਲਏ ਸੀਗੇ। ਇਹਨੂੰ ਸਿਮ ਤੇ ਕਰਕੇ ਰੱਖ ਲੈਣਾ, ਸਿਮ ਤੇ ਆਪਣੀ ਸਬਜ਼ੀ ਬਣ ਜਾਣੀ ਆ 10 ਤੋਂ 15 ਮਿੰਟਾਂ ਦੇ ਵਿੱਚ ਵਿੱਚ ਜੀ। ਫਿਰ ਦਿਖਾਉਂਦੇ ਆ ਤੁਹਾਨੂੰ ਬਣਾ ਕੇ ਸਬਜ਼ੀ ਤੇ ਰਾਈਸ ਕਿਵੇਂ ਬਣੇ ਨੇ ਜੀ। ਆਪਣੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ, ਉਧਰ ਰਾਈਸ ਵੀ ਬਣ ਚੁੱਕੇ ਨੇ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਇਹ ਕਿੱਦਾਂ ਬਣੀ ਹੈ ਜੀ। ਉਹ ਬਿਲਕੁਲ ਰਿੱਝ ਚੁੱਕੀ ਹੈ ਆਪਣੀ ਸਬਜ਼ੀ। ਹਾਂਜੀ, ਆਪਣੀ ਸਬਜ਼ੀ ਬਿਲਕੁਲ ਬਣ ਚੁੱਕੀ ਹੈ ਜੀ। ਵਿੱਚ ਦੇਸੀ ਘੀ ਪਾ ਸਕਦੇ ਹੋਗੇ, ਅਗਰ ਮੱਖਣੀ ਹੈ ਤਾਂ ਮੱਖਣੀ ਵੀ ਪਾ ਸਕਦੇ ਹੋ, ਤੇ ਵਿਦ ਰਾਈਸ। ਹਾਂਜੀ, ਤੁਸੀਂ ਵੀ ਖਾ ਕੇ ਦੇਖਣਾ ਤੁਹਾਨੂੰ ਕਿਵੇਂ ਲੱਗਿਆ ਇਹ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ। ਤੁਸੀਂ ਵੀ ਇਹ ਸਬਜ਼ੀ ਨੂੰ ਟਰਾਈ ਜ਼ਰੂਰ ਕਰਨਾ ਜੀ। ਧੰਨਵਾਦ ਜੀ।